ਲੱਗਾ ਸਿੰਘੋ, ਆਪਣਾ ਸਿੱਖ ਗੁਲਾਮ ਹੋਇਆ, ਬਦਲਾ ਲੈਣਾ ਹੈ ਏਸ ਬੇਅਦਬੀ ਦਾ। ਤਿਆਰ ਸਿੰਘ ਫਿਰ ਖਾਸ ਤੇ ਆਮ ਹੋਇਆ। ਅਰਜ਼ ਕਰਦਾ ਕਿ ਸ਼ਮ੍ਹਾ ਧਰਮ ਦੀ ਬਲਦੀ ਰੱਖਣੇ ਲਈ ਖਿੱਚ ਖੰਡੇ ਨਾਲ ਦਿੱਤੀ ਹੈ ਲੀਕ ਸਿੰਘੋ, ਕਫ਼ਨ ਸਿਰਾਂ ਤੇ ਬੰਨ੍ਹ ਕੇ ਪਾਰ ਕਰ ਲਓ। ਰਾਮਦਾਸ ਗੁਰੂ ਕਹੇ ਉਡੀਕ ਸਿੰਘ, ਰਾਮਦਾਸ ਗੁਰੂ ਰਹੇ ਉਡੀਕ ਸਿੰਘੋ। ਅਰਜ਼ ਕਰਦਾ ਕਿ ਲਾਈ ਦੇਰੀ ਨਾ ਲੀਕ ਨੂੰ ਪਾਰ ਕਰ, ਲਾਈ ਦੇਰੀ ਨਾ ਲੀਕ ਨੂੰ ਪਾਰ ਕਰ ਗਏ ਤੇ ਸ਼ਹੀਦੀ ਪਾਉਣ ਲਈ ਤੁਰੇ ਅਗਾਂਹ ਸਾਰੇ। ਕਹਿੰਦੇ ਜਿੰਨੇ ਇਹ ਘਿਨਾਉਣਾ ਹੈ ਜ਼ੁਲਮ ਕੀਤਾ ਤੇ ਉਹਨੂੰ ਮਾਰ ਕੇ ਭੇਜੋ ਉਤਾਂਹ ਸਾਰੇ, ਤੇ ਜਾਨ ਕੱਢ ਲਓ ਹਲਕ ਵਿੱਚ ਹੱਥ ਪਾ ਕੇ, ਤੇ ਭਾਲਣ ਜਾਨ ਬਚਾਉਣ ਲਈ ਥਾਂ ਸਾਰੇ, ਤੇ ਬਚ ਕੇ ਕੋਈ ਨਾ ਜਾਵੇ ਮੈਦਾਨ ਵਿੱਚੋਂ, ਲਾਸ਼ਾਂ ਨੋਚਣਗੇ ਇੱਲਾਂ ਤੇ ਕਾਂ ਸਾਰੇ। ਅਰਜ਼ ਕਰਦਾ ਕਿ ਰਾਖੀ ਕਰਨ ਲਈ ਹਰਮੰਦਰ ਸਾਹਿਬ ਜੀ ਦੀ, ਰਾਖੀ ਕਰਨ ਲਈ ਹਰਮੰਦਰ ਸਾਹਿਬ ਜੀ ਦੀ, ਤੇ ਡਰ ਮੌਤ ਦਾ ਦਿਲੋਂ ਭੁਲਾ ਦਿੱਤਾ। ਓਏ ਨੱਚਣ ਵਾਸਤੇ ਵੈਰੀ ਦੀ ਹਿੱਕ ਉੱਤੇ ਸਿੰਘਾਂ ਜੰਗ ਦਾ ਬਿਗਲ ਵਜਾ, ਸਿੰਘਾਂ ਜੰਗ ਦਾ ਵਜਾ ਦਿੱਤਾ।
ਬਿਗਲ
ਅਰਜ਼ ਕਰਦਾ, ਬਾਬਾ ਦੀਪ ਸਿੰਘ ਪਿਆ ਲਲਕਾਰਦਾ ਹੈ, ਬਾਬਾ ਦੀਪ ਸਿੰਘ ਪਿਆ ਲਲਕਾਰਦਾ ਹੈ, ਔਰ ਸੀਸ ਤਲੀ ਤੇ ਧਰ ਕੇ ਆਓ ਸਿੰਘੋ, ਨਫ਼ਰਤ, ਦੂਈ, ਦਵੈਰ ਤੇ ਈਰਖਾ ਨੂੰ ਐਸੇ ਸਮੇਂ ਤੇ ਦਿਲੋਂ ਭੁਲਾਓ ਸਿੰਘੋ। ਵੈਰੀ ਤਾਈਂ ਨਾ ਕਦੇ ਕਮਜ਼ੋਰ ਸਮਝੋ, ਭੁੱਲ ਕੇ ਕਦੇ ਵਿਸਾਹ ਨਾ ਖਾਓ ਸਿੰਘੋ। ਰਾਮਦਾਸ ਦੀ ਆਨ ਤੇ ਸ਼ਾਨ ਦੇ ਲਈ ਹੱਸ ਹੱਸ ਸ਼ਹੀਦੀਆਂ ਪਾਓ।
ਬੋਲੇ ਸੋ ਨਿਹਾਲ।
ਰਾਮਦਾਸ ਦੀ ਆਨ ਤੇ ਸ਼ਾਨ ਦੇ ਲਈ ਹੱਸ ਹੱਸ ਸ਼ਹੀਦੀਆਂ ਪਾਓ ਸਿੰਘੋ। ਸੂਰਾ ਸੋ ਜੋ ਦੀਨ ਕੇ ਹੇਤ ਲੜਦਾ, ਪੁਰਜ਼ਾ ਪੁਰਜ਼ਾ ਹੈ ਜਿਹੜਾ ਕਟਵਾ ਲੈਂਦਾ, ਔਰ ਗਲੀ ਯਾਰ ਦੀ ਉਹ ਹੈ ਜਾ ਸਕਦਾ, ਸੀਸ ਤਲੀ ਤੇ ਜਿਹੜਾ ਟਿਕਾ ਸਕਦਾ, ਸੀਸ ਤਲੀ ਤੇ ਜਿਹੜਾ ਟਿਕਾ ਸਕਦਾ। ਦਮਦਮਾ ਸਾਹਿਬ ਤੋਂ ਤੁਰੇ ਅਰਦਾਸ ਕਰ, ਦਮਦਮਾ ਸਾਹਿਬ ਤੋਂ ਤੁਰੇ ਅਰਦਾਸ ਕਰਕੇ, ਲਾਜ ਇਸ ਅਰਦਾਸ ਦੀ ਰੱਖਣੀ ਹੈ। ਔਰ ਗੁੜ੍ਹਤੀ ਅਣਖ ਦੀ ਚਖੀ ਜੋ ਜਨਮ ਵੇਲੇ ਮਰਨ ਵੇਲੇ ਵੀ ਉਹੋ ਹੀ ਚਖਣੀ ਹੈ। ਆਈ ਸ਼ਗਨ ਲੈ ਮੌਤ ਜੇ ਘਰ ਸਾਡੇ, ਅਸਾਂ ਉਹ ਵੀ ਨਾ ਭੇਜਣੀ ਸੱਖਣੀ ਏ। ਤੇ ਇਹ ਚੌਥੇ ਗੁਰੂ ਦੇ ਲੇਖੇ ਜੇ ਜਿੰਦ ਲੱਗ ਜਾਵੇ, ਆਉਣੀ ਫੇਰ ਨਾ ਘੜੀ ਸੁਲੱਖਣੀ, ਆਉਣੀ ਫੇਰ ਨਾ ਘੜੀ ਸੁਲੱਖਣੀ ਏ। ਪੂਜਣ ਯੋਗ ਇਹ ਗੁਰੂ ਅਸਥਾਨ ਸਾਡਾ। ਓਏ ਭੈੜੀ ਨਜ਼ਰ ਜੋ ਏਸ ਵੱਲ ਕਰੂ ਸਿੰਘੋ, ਦੂਰ ਦੂਰ ਹੋਵੇਗੀ ਦੇਹ ਦੋਹੀਂ ਜਹਾਨ ਉਹਦੀ, ਤੇ ਮੌਤ ਕੁੱਤੇ ਦੀ ਅੰਤ ਉਹ ਮਰੂ ਸਿੰਘੋ। ਨੇ ਵੈਰੀਆਂ ਨੂੰ ਹੋਈ ਜੰਗ ਤਾਂ ਸਿੰਘਾਂ ਨੇ ਵੈਰੀਆਂ ਦੇ ਕਰ ਪਲਾਂ ਵਿੱਚ ਘਾਣਾਂ ਦੇ ਘਾਣ ਛੱਡੇ। ਉਹ ਸਿੰਘਾਂ ਕੱਢ ਪ੍ਰਾਣ ਲਏ ਵੈਰੀਆਂ ਦੇ, ਤੇ ਕਈਆਂ ਡਰਦਿਆਂ ਝੱਟ ਪ੍ਰਾਣ ਛੱਡੇ। ਅਰਜ਼ ਕਰਦਾ, ਐਸੀ ਮਾਰ ਮਾਰੀ ਨਾ ਬਿਆਨ ਹੋਵੇ, ਐਸੀ ਮਾਰ ਮਾਰੀ ਨਾ ਬਿਆਨ ਹੋਵੇ। ਦੂਤੀ ਸਾਰੇ ਕਰ ਲਹੂ ਲੁਹਾਨ ਛੱਡੇ। ਭਰੀ ਵੀਰਤਾ ਹੋਰ ਵੀ ਯੋਧਿਆਂ ਵਿੱਚ, ਸਿੰਘਾਂ ਅਣਖ ਦੇ ਜਦੋਂ ਸੀ ਬਾਣ ਛੱਡੇ। ਬਸ ਫਿਰ ਹੋਈ ਜੋ ਹੋਣੀ ਚਾਹੀਦੀ ਸੀ, ਬਸ ਫਿਰ ਹੋਈ ਜੋ ਹੋਣੀ ਚਾਹੀਦੀ ਸੀ। ਸਿੰਘਾਂ ਜੰਗ ਦਾ ਮੂੰਹ ਭੁਆ ਦਿੱਤਾ, ਬਦਲਾ ਲੈ ਲਿਆ ਮਾਰ ਅਫਗਾਨੀਆਂ ਨੂੰ ਤੇ ਜੀਵਨ ਗੁਰੂ ਦੇ ਲੇਖੇ ਲਾ ਦਿੱਤਾ। ਅਰਜ਼ ਕਰਦਾ ਅੰਤਿਮ ਬੰਦ ਕਿ ਪ੍ਰਣ ਕੀਤਾ ਸੀ, ਪ੍ਰਣ ਕੀਤਾ ਸੀ ਜੋ ਬਾਬੇ ਦੀਪ ਸਿੰਘ ਜੀ ਨੇ, ਹੈ ਸੀ ਪੂਰਾ, ਉਹ ਕਰਕੇ ਵਿਖਾ ਦਿੱਤਾ। ਉਧਰ ਵੈਰੀਆਂ ਵੀ ਤੇ ਕਰਦਾ ਘੱਟ ਨਹੀਂ ਸੀ, ਉਧਰ ਵੈਰੀਆਂ ਵੀ ਤੇ ਕਰਦਾ ਘੱਟ ਨਹੀਂ ਸੀ, ਤੇ ਜ਼ੋਰ ਉਹਨੇ ਵੀ ਪੂਰਾ ਲਗਾ ਦਿੱਤਾ। ਵਾਰ ਝੱਲ ਕੇ ਆਪਣੇ ਸਰੀਰ ਉੱਤੇ ਸੀਸ ਤਲੀ ਤੇ ਆਪੇ ਟਿਕਾ ਦਿੱਤਾ। 18 ਸੇਰ ਦਾ ਖੰਡਾ ਫਿਰ ਵਾਹ ਬਾਬੇ, ਦੁਸ਼ਮਣ ਸਦਾ ਹੀ ਨੀਂਦ ਸੁਲਾ ਦਿੱਤਾ।
ਬੋਲੇ ਸੋ ਨਿਹਾਲ।
ਦੁਸ਼ਮਣ ਸਦਾ ਦੀ ਨੀਂਦ ਸੁਲਾ ਦਿੱਤਾ। ਅੰਤਿਮ ਸ਼ੇਰ, ਬਿਨਾਂ ਸੀਸ ਦੇ ਲੜਦਿਆਂ ਚਰਨ ਧਰ ਕੇ, ਬਿਨਾਂ ਸੀਸ ਦੇ ਲੜਦਿਆਂ ਚਰਨ ਧਰ ਕੇ, ਭਾਜੜ ਪੈ ਗਈ ਫਿਰ ਵਿਹਲਾ ਮੈਦਾਨ ਹੋਇਆ। ਉਹ ਪਰ ਕਰਮਾਂ ਵਿੱਚ ਆ ਰੱਖਿਆ ਸੀਸ ਜਿਨ੍ਹੇ, ਦੀਪ ਸਿੰਘ ਸ਼ਹੀਦ ਮਹਾਨ ਹੋਇਆ, ਦੀਪ ਸਿੰਘ ਸ਼ਹੀਦ ਮਹਾਨ ਹੋਇਆ, ਦੀਪ ਸਿੰਘ ਸ਼ਹੀਦ ਮਹਾਨ ਹੋਇਆ।
ਪਿਤਾ ਭਗਤਾ ਤੇ ਮਾਤਾ ਜਿਉਣੀ। ਪਿਤਾ ਭਗਤਾ ਤੇ ਮਾਤਾ ਜਿਉਣੀ, ਪਹੂਵਿੰਡ ਅੰਮ੍ਰਿਤਸਰ ਦੇ ਵਾਸੀ। 27 ਜਨਵਰੀ 1682 ਆਇਆ ਸੁੰਦਰ ਦੀਪਾ। ਛਕ ਅੰਮ੍ਰਿਤ ਬਣਿਆ ਦੀਪ ਸਿੰਘ, ਮਰਦੇ ਦਮ ਤੱਕ ਕਈ ਲੜਦੇ, ਮਰਹੱਟੇ ਆਪਣੇ ਨੂੰ ਅਖਵਾਂਦੇ। ਬਿਨਾਂ ਸੀਸ ਤੋਂ ਲੜਨ ਵਾਲਾ ਜਿੰਦਾ ਸ਼ਹੀਦ ਬਾਬਾ ਦੀਪ ਸਿੰਘ, ਬਿਨਾਂ ਸੀਸ ਤੋਂ ਲੜਨ ਵਾਲਾ ਜਿੰਦਾ ਸ਼ਹੀਦ ਬਾਬਾ ਦੀਪ ਸਿੰਘ।
ਵਾਹ, ਵਾਹ, ਵਾਹ।
ਤੇ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਵੀਰ ਸਾਥੀ ਲਖਨ ਸਿੰਘ ਜੀ, ਬਹੁਤ ਵਧੀਆ ਕਵਿਤਾ ਲਿਖਦੇ ਨੇ। ਪਿੱਛੇ ਤੱਕ ਆਪਣਾ 22 ਤਰੀਕ ਨੂੰ ਕਵਿਤਾ ਪੜ੍ਹੀ ਸੀ, ਬਹੁਤ ਅੱਛੀ ਕਵਿਤਾ ਪੜ੍ਹੀ। ਤੇ ਮੈਂ ਬੇਨਤੀ ਕਰਾਂ।
اور اس میں بڑیاں نعمتاں انسان نوں دتیاں تے ਇਨਸਾਨ ਉਹ ਨعمتاں ਨੂੰ ਵੀ ਖਰਾਬ ਕਰਦਾ ਫਿਰਦਾ ਹੈ ਤੇ ਆਪਣੇ ਆਪ ਨੂੰ ਦੁਸ਼ਮਣ ਪਾਉਂਦਾ ਹੈ। ਤੇ ਉਹਦੇ ਉੱਤੇ ਮੈਂ ਲਾਈਨਾਂ ਕਹੀਆਂ ਕਿ ਜਿਉਂਦਾ ਹੈ ਜਿਹਦੇ ਕਰਕੇ, ਤੂੰ ਮਾਰਦਾ ਹੈ ਉਹਨੂੰ। ਜਿਉਂਦਾ ਹੈ ਜਿਹਦੇ ਕਰਕੇ, ਤੂੰ ਮਾਰਦਾ ਹੈ ਉਹਨੂੰ, ਬੰਦਿਆ ਤੂੰ ਆਪਣੀ ਫਿਤਰਤ ਤੋਂ ਬਾਜ਼ ਨਹੀਂ ਆਉਂਦਾ। ਜਿਉਂਦਾ ਹੈ ਜਿਹਦੇ ਕਰਕੇ, ਤੂੰ ਮਾਰਦਾ ਹੈ ਉਹਨੂੰ, ਬੰਦਿਆ ਤੂੰ ਆਪਣੀ ਫਿਤਰਤ ਤੋਂ ਬਾਜ਼ ਨਹੀਂ ਆਉਂਦਾ। ਬਾਗਾਂ ਬਹਾਰਾਂ ਦੀ ਮਾਣੇਂ ਤੂੰ ਖੁਸ਼ਬੂ, ਬਾਗਾਂ ਬਹਾਰਾਂ ਦੀ ਮਾਣੇਂ ਤੂੰ ਖੁਸ਼ਬੂ, ਪਰ ਫੁੱਲਾਂ ਨੂੰ ਤੋੜਨ ਤੋਂ ਬਾਜ਼ ਨਹੀਂ ਆਉਂਦਾ। ਜਿਉਂਦਾ ਹੈ ਜਿਹਦੇ ਕਰਕੇ, ਤੂੰ ਮਾਰਦਾ ਹੈ ਉਹਨੂੰ, ਬੰਦਿਆ ਤੂੰ ਆਪਣੀ ਫਿਤਰਤ ਤੋਂ ਬਾਜ਼ ਨਹੀਂ ਆਉਂਦਾ। ਪਵਨ ਗੁਰੂ ਹੈ ਧਰਤ ਮਾਤਾ, ਪਾਣੀ ਨੂੰ ਪਿਤਾ ਕਹਿੰਦੇ ਨੇ ਜੱਗ ਅੰਦਰ। ਪਵਨ ਗੁਰੂ ਹੈ ਧਰਤ ਮਾਤਾ, ਪਾਣੀ ਨੂੰ ਪਿਤਾ ਕਹਿੰਦੇ ਨੇ ਜੱਗ ਅੰਦਰ। ਜਿਹਦੀ ਪਰਵਾਹ ਕਰਦਾ ਨਾ ਰਤਾ ਤੂੰ, ਉਹ ਇੱਕ ਇੱਕ ਕਰ ਵਸਦੇ ਨੇ ਤੇਰੇ ਸਾਹ ਅੰਦਰ। ਪਵਨ ਗੁਰੂ ਹੈ ਧਰਤ ਮਾਤਾ, ਪਾਣੀ ਨੂੰ ਪਿਤਾ ਕਹਿੰਦੇ ਨੇ ਜੱਗ ਅੰਦਰ। ਜਿਹਦੀ ਪਰਵਾਹ ਕਰਦਾ ਨਾ ਰਤਾ ਤੂੰ, ਉਹ ਇੱਕ ਇੱਕ ਕਰ ਵਸਦੇ ਨੇ ਤੇਰੇ ਸਾਹ ਅੰਦਰ। ਉੱਲੂ ਸਿੱਧਾ ਕਰਨ ਲਈ ਤੂੰ ਆਪਣਾ ਗੁਲੇਲ ਚਿੜੀਆਂ ਨੂੰ ਮਾਰਨ ਤੋਂ ਬਾਜ਼ ਨਹੀਂ ਆਉਂਦਾ। ਜਿਉਂਦਾ ਹੈ ਜਿਹਦੇ ਕਰਕੇ, ਤੂੰ ਮਾਰਦਾ ਹੈ ਉਹਨੂੰ, ਬੰਦਿਆ ਤੂੰ ਆਪਣੀ ਫਿਤਰਤ ਤੋਂ ਬਾਜ਼ ਨਹੀਂ ਆਉਂਦਾ। ਆਪਣੀ ਦਿੱਤੀਆਂ ਅਮੁੱਲ ਦੌਲਤਾਂ ਦਾ, ਆਪਣੀਆਂ ਦਿੱਤੀਆਂ ਅਮੁੱਲ ਸੁਗਾਤਾਂ ਦਾ ਰਤਾ ਵੀ ਮੁੱਲ ਨਹੀਂ ਮੰਗਦਾ ਜ਼ਿੰਦਗੀ ਤੇਥੋਂ। ਪਰ ਚਾਹੁੰਦਾ ਹੈ ਇੰਨਾ ਕਿ ਸਾਂਭ ਕੇ ਰੱਖੇਂ, ਦੂਰ ਨਾ ਹੋ ਜਾਣ ਉਹ ਤੂੰ ਤੇਥੋਂ। ਚਾਹੁੰਦਾ ਹੈ ਇੰਨਾ ਕਿ ਸਾਂਭ ਕੇ ਰੱਖੇਂ, ਦੂਰ ਨਾ ਹੋ ਜਾਏ ਉਹ ਕਿਤੇ ਤੇਥੋਂ। ਪਰ ਸੁਗਾਤਾਂ ਦੇ ਇਸ ਅੰਮ੍ਰਿਤ ਵਿੱਚ ਤੂੰ ਜ਼ਹਿਰ ਘੋਲਣ ਤੋਂ ਬਾਜ਼ ਨਹੀਂ ਆਉਂਦਾ। ਜਿਉਂਦਾ ਹੈ ਜਿਹਦੇ ਕਰਕੇ, ਤੂੰ ਮਾਰਦਾ ਹੈ ਉਹਨੂੰ, ਬੰਦਿਆ ਤੂੰ ਆਪਣੀ ਫਿਤਰਤ ਤੋਂ ਬਾਜ਼ ਨਹੀਂ ਆਉਂਦਾ। ਖੇਤ ਖਲਿਆਣਾਂ 'ਚ ਪੰਛੀ ਡੋਲਣ, ਖੇਤ ਖਲਿਆਣਾਂ 'ਚ ਪੰਛੀ ਡੋਲਣ, ਰੰਗ ਬਰੰਗੀ ਬੋਲੀ ਬੋਲਣ। ਖੇਤ ਖਲਿਆਣਾਂ 'ਚ ਪੰਛੀ ਡੋਲਣ, ਰੰਗ ਬਰੰਗੀ ਬੋਲੀ ਬੋਲਣ, ਚਹਿਚਹਾ ਕੇ ਖੁਸ਼ੀ ਖੁਸ਼ੀ ਉਹ ਸਾਡੇ ਦਿਲ ਦਾ ਬੂਹਾ ਖੋਲ੍ਹਣ। ਤੂੰ ਬੇਦਰਦੀ ਜਾਲ ਵਿਛਾ ਉਹਨਾਂ ਨੂੰ ਕੈਦ ਕਰਨ ਤੋਂ ਬਾਜ਼ ਨਹੀਂ ਆਉਂਦਾ। ਜਿਉਂਦਾ ਹੈ ਜਿਹਦੇ ਕਰਕੇ, ਤੂੰ ਮਾਰਦਾ ਹੈ ਉਹਨੂੰ, ਬੰਦਿਆ ਤੂੰ ਆਪਣੀ ਫਿਤਰਤ ਤੋਂ ਬਾਜ਼ ਨਹੀਂ ਆਉਂਦਾ। ਕੁਦਰਤ ਦੇ ਨਾਲ ਪਿਆਰ ਕਰੇਂਗਾ ਤਾਂ ਉਹ ਤੈਨੂੰ ਖੁਸ਼ਹਾਲ ਕਰੇਗੀ। ਕੁਦਰਤ ਨਾਲ ਜੇ ਪਿਆਰ ਕਰੇਂਗਾ ਤਾਂ ਉਹ ਤੈਨੂੰ ਖੁਸ਼ਹਾਲ ਕਰੇਗੀ, ਨਾਲ ਜੇ ਉਹਦੇ ਪੰਗਾ ਲਏਂਗਾ ਤੇ ਉਹ ਤੈਨੂੰ ਬਰਬਾਦ ਕਰੇਗੀ। ਜਾਣ ਕੇ ਸਭ ਕੁਝ ਨਾਲ ਉਹਦੇ ਆਢਾ ਲੈਣ ਤੋਂ ਬਾਜ਼ ਨਹੀਂ ਆਉਂਦਾ। ਜਿਉਂਦਾ ਹੈ ਜਿਹਦੇ ਕਰਕੇ, ਤੂੰ ਮਾਰਦਾ ਹੈ ਉਹਨੂੰ, ਬੰਦਿਆ ਤੂੰ ਆਪਣੀ ਫਿਤਰਤ ਤੋਂ ਬਾਜ਼ ਨਹੀਂ ਆਉਂਦਾ। ਆਖਰੀ ਹੈ, ਸਭ ਮਿਲ ਕੇ ਪ੍ਰਣ ਕਰੀਏ ਕਿ ਕੁਦਰਤ ਨੂੰ ਬਚਾਵਾਂਗੇ। ਸਭ ਮਿਲ ਕੇ ਪ੍ਰਣ ਕਰੀਏ ਕਿ ਕੁਦਰਤ ਨੂੰ ਬਚਾਵਾਂਗੇ। ਇਹ ਸੁਨਹਿਰਾ ਸੁੰਦਰ ਭਵਿੱਖ ਆਪਣੇ ਬੱਚਿਆਂ
ਹੱਥ ਫੜਾਵਾਂਗੇ। ਪਰ ਇਹ ਨਾਸ਼ੁਕਰਾ ਕੁਦਰਤ ਨੂੰ ਮੁੱਦਾ ਮਾਰਨ ਤੋਂ ਬਾਜ਼ ਨਹੀਂ ਆਉਂਦਾ। ਜਿਉਂਦਾ ਹੈ ਜਿਹਦੇ ਕਰਕੇ, ਤੂੰ ਮਾਰਦਾ ਹੈ ਉਹਨੂੰ, ਬੰਦਿਆ ਤੂੰ ਆਪਣੀ ਫਿਤਰਤ ਤੋਂ ਬਾਜ਼ ਨਹੀਂ।
ਇਹ ਵੀ ਹੋਰ ਬਣਾ।